ਕਿ ਇਹ ਗਲੀ ਤੁਹਾਡੀ ਪਾਸ ਹੋ ਚੁੱਕੀ ਆ, ਜਲਦੀ ਬਣੂਗੀ, ਪਰ ਪਾਸ ਤਿੰਨ ਵਾਰੀ ਹੋ ਚੁੱਕੀ ਆ, ਅਜੇ ਤੱਕ ਜ਼ਮੀਨੀ ਹਕੀਕਤ ਜਿਹੜੀ ਇਹ ਹੈ ਕਿ ਅਜੇ ਤੱਕ ਧਰਤੀ ਤੇ ਤਾਂ ਗਲੀ ਬਣੀ ਨਹੀਂ।
ਵੀ ਹਰ ਇੱਕ ਲੀਡਰ ਆਉਂਦਾ, ਅਸੀਂ ਹੱਥ ਜੋੜ ਕੇ ਇਹਨਾਂ ਮੂਹਰੇ ਬੇਨਤੀ ਕਰਦੇ ਆਂ ਵੀ ਸਾਨੂੰ ਨਰਕ ਚੋਂ ਕੱਢੋ, ਨਰਕ ਦੇ ਕੀੜੇ ਕਿਉਂ ਬਣਾਤਾ ਸਾਨੂੰ?
ਜੀ ਬਹੁਤ ਵਾਰੀ ਕਿਹਾ ਜੀ, ਵੋਟ ਲੈਣ ਆਉਂਦੇ ਆ ਉਦੋਂ ਹਰ ਵਾਰ ਕਹਿ ਦਿੰਦੇ ਆ ਵੀ ਅਸੀਂ ਵੀ ਬਣਾਵਾਂਗੇ, ਵੀ ਸਾਨੂੰ ਵੋਟ ਦਿਓ, ਤੇ ਹਾਰ ਵੀ ਪਾ ਪਾ ਜਾਂਦੇ ਆ, ਫੋਟੋਆਂ ਖਿੱਚ ਕੇ ਬਹੁਤ ਕੁਝ ਕਰਦੇ ਆ, ਬਾਅਦ ਚ ਨਹੀਂ ਪੁੱਛਦੇ ਕੁਛ ਵੀ।
ਅੰਨੇ ਲੀਡਰ ਆਉਂਦੇ ਇੱਥੇ ਅੱਖਾਂ ਮੀਚ ਕੇ, ਵੀ ਉਹਨਾਂ ਨੂੰ ਦਾ ਕੁਝ ਨਹੀਂ।
ਤੁਸੀਂ ਉਹਨਾਂ ਦੀਆਂ ਅੱਖਾਂ ਨਹੀਂ ਖੋਲਦੇ?
ਅਸੀਂ ਖੋਲਣੇ, ਐਤਕੀ ਖੋਲ ਦਾਂਗੇ, ਜਦੋਂ ਵੋਟ ਹੀ ਨਾ ਪਈ ਆਪੇ ਖੁੱਲ੍ਹ ਜਾਣਗੀਆਂ ਅੱਖਾਂ ਉਹਨਾਂ ਦੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਿੰਦਰ। ਵੋਟਾਂ ਦਾ ਦੌਰ ਸ਼ੁਰੂ ਹੋ ਗਿਆ ਹੈ। ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਆ ਕੈਂਡੀਡੇਟ, ਉਹ ਵਾਰੀ-ਵਾਰੀ ਹਰ ਹਲਕੇ ਦੇ ਵਿੱਚ, ਹਰ ਹਲਕੇ ਦੇ ਪਿੰਡਾਂ, ਸ਼ਹਿਰਾਂ, ਮੁਹੱਲਿਆਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਆ, ਲੋਕਾਂ ਕੋਲ ਜਾ ਕੇ ਵੱਡੇ ਵੱਡੇ ਵਾਅਦੇ ਫਿਰ ਕਰ ਰਹੇ ਆ, ਪਰ ਕਿਤੇ ਨਾ ਕਿਤੇ ਗਰਾਊਂਡ ਜ਼ੀਰੋ ਤੇ ਆ ਕੇ ਲੋਕਾਂ ਦਾ ਦੁੱਖ ਹੈ ਜਿਹੜਾ ਉਹ ਅਜੇ ਵੀ ਨਹੀਂ ਵੇਖ ਰਹੇ। ਆਪਦੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹਾਂਗੇ ਕਿ ਜਿਹੜੇ ਲੀਡਰ ਆਉਂਦੇ ਆ ਉਹਨਾਂ ਨੂੰ ਚਾਵਾਂ ਪਿਆ ਕੇ ਗੱਦਿਆਂ ਤੇ ਸੋਫਿਆਂ ਤੇ ਬਿਠਾ ਕੇ ਨਾ ਮੋੜਿਆ ਕਰੋ, ਉਹਨਾਂ ਨੂੰ ਗਰਾਊਂਡ ਜ਼ੀਰੋ ਤੋਂ ਜਾਣੂ ਕਰਵਾਇਆ ਕਰੋ। ਅਸੀਂ ਵਾਰਡ ਨੰਬਰ 6 ਦੇ ਵਿੱਚ ਖੜੇ ਆ। ਅਜੇ ਇੱਕ ਵਾਰੀ ਵਿਖਾ, ਇਹ ਜਿਹੜਾ ਗਲੀ ਆ ਤਕਰੀਬਨ ਮੇਨ ਗਲੀ ਤੋਂ ਜਿਹੜੀ ਹੈਗੀ ਆ 4-4 ਫੁੱਟ ਡੂੰਘੀ ਆ, ਪਰ ਅਜੇ ਤੱਕ ਇਹਦੀ ਕਿਸੇ ਨੇ ਸਾਰ ਨਹੀਂ ਲਈ। ਇਹਨਾਂ ਦਾ ਕਹਿਣਾ ਇਹ ਆ, ਜਿਹੜੇ ਇੱਥੋਂ ਦੇ ਵਸਨੀਕ ਆ, ਕਹਿੰਦੇ ਤਿੰਨ ਚਾਰ ਵਾਰੀ ਪਾਸ ਜ਼ਰੂਰ ਹੋ ਗਈ, ਪਰ ਪਾਸ ਹੀ ਹੋਈ ਆ, ਕੱਲੀ ਕਾਗਜ਼ਾਂ ਦੇ ਵਿੱਚ ਚਾਰ ਪੰਜ ਵਾਰੀ ਗਲੀ ਬਣ ਗਈ ਆ, ਪਰ ਅਜੇ ਤੱਕ ਧਰਤੀ ਤੇ ਉਹਦਾ ਨਾਮੋ ਨਿਸ਼ਾਨ ਨਹੀਂ। ਹੋਰ ਵੱਡੀ ਗੱਲ ਦੱਸ ਦਈਏ, ਇਸ ਗਲੀ ਦੇ ਵਿੱਚ ਤਕਰੀਬਨ ਤਿੰਨ ਚਾਰ ਜਿਹੜੇ ਆ ਉਹ ਹੈਂਡੀਕੈਪਟ ਲੋਕ ਵੀ ਰਹਿੰਦੇ ਆ, ਪਰ ਉਹਨਾਂ ਦੇ ਜਿਹੜਾ ਇੱਥੋਂ ਲੰਘਣਾ ਕਰਨਾ ਬਹੁਤ ਔਖਾ ਹੋ ਜਾਂਦਾ। ਇੱਕ ਵਾਰੀ ਇੱਥੇ ਮਾਤਾ ਖੜੇ, ਉਹਦੇ ਨਾਲ ਗੱਲ ਪਹਿਲਾਂ ਕਰਾਂਗੇ।
ਇਸ ਗਲੀ ਬਾਰੇ ਪੁੱਤ ਅਸੀਂ ਐਂ ਕਹਾਂਗੇ ਵੀ ਹਰ ਇੱਕ ਲੀਡਰ ਆਉਂਦਾ, ਅਸੀਂ ਹੱਥ ਜੋੜ ਕੇ ਇਹਨਾਂ ਮੂਹਰੇ ਬੇਨਤੀ ਕਰਦੇ ਆਂ ਵੀ ਸਾਨੂੰ ਨਰਕ ਚੋਂ ਕੱਢੋ, ਨਰਕ ਦੇ ਕੀੜੇ ਕਿਉਂ ਬਣਾਤਾ ਸਾਨੂੰ, ਵੀ ਸਾਥੋਂ ਗਲਤੀ ਕੀ ਹੋ ਜਾਂਦੀ ਹੈ?
ਮੈਂ ਤਾਂ ਪਹਿਲਾਂ ਜਦੋਂ ਤੁਸੀਂ ਆਖਿਆ ਸੀ, ਕਿਸੇ ਨੇ ਗਲੀ ਪਾਸ ਵੀ ਕੀਤੀ ਸੀ?
ਪਾਸ ਹੁਣ ਗਏ ਸੀ ਬੱਚੇ, ਬੱਚਿਆਂ ਨੂੰ ਆਂਹਦੇ ਗਲੀ ਤੁਹਾਡੀ ਬੰਨ੍ਹਣ ਨੂੰ ਪਹਿਲਾਂ ਪਾਸ ਹੋਈ, ਫਿਰ ਬਣੀ ਕਿਉਂ ਨਹੀਂ? ਸਾਨੂੰ ਮਿੱਠੀਆਂ ਗੋਲੀਆਂ ਕਿਉਂ ਦੇ ਰਹੇ ਆ? ਸਾਥੋਂ ਐਂ ਦੱਸ ਦਿਓ ਵੀ ਸਾਨੂੰ ਗੁਨਾਹ ਦੱਸ ਦਿਓ, ਸਾਡੇ 'ਚ ਕੋਈ ਕਸੂਰ ਕੀ ਹੈ?
ਰਹਿਣਾ ਤਾਂ ਬਹੁਤ ਔਖਾ ਹੋ
ਹੈਂ, ਆ ਤੁਸੀਂ ਦੇਖ ਲਓ ਜੀ ਆਪ ਹੀ।
ਤੁਹਾਨੂੰ ਪਤਾ ਲੱਗ ਜੂ ਕਿੰਨਾ ਡੁੱਬਾਂਗੇ, ਕਿਵੇਂ ਤੁਰਨਾ ਔਖਾ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚੇ ਨੇ। ਦੇਖੋ, ਦੇਖਣਾ ਤਾਂ ਚਾਹੀਦਾ ਮਾੜਾ ਮੋਟਾ ਵੀ ਇੰਨਾ ਖਾਤਾ, ਸਾਰੇ ਪਾਸੇ ਗਲੀਆਂ ਬਣ ਰਹੀਆਂ, ਸਾਡੇ ਪਾਸੇ ਕਿਉਂ ਨਹੀਂ ਬਣ ਰਹੀਆਂ? ਪਾਸ ਹੋ ਰਹੀਆਂ, ਪਾਸ ਦਾ ਕਰੀਏ ਕੀ ਅਸੀਂ? ਕਹਿ ਦਿੰਦੇ ਨੇ ਬਣਾ ਦਾਂਗੇ, ਕਿੱਦੇ ਬਣਾਉਣਗੇ? ਜਦੋਂ ਸਾਡਾ ਕੋਈ ਲੱਤ ਬਾਂਹ ਟੁੱਟ ਗਈ ਉਦੋਂ ਬਣਾਉਣਗੇ?
ਬਿਲਕੁਲ, ਇੱਥੇ ਨਹੀਂ ਜਦੋਂ ਲੀਡਰ ਆਉਂਦੇ ਆ ਉਹਨਾਂ ਨੂੰ ਨਹੀਂ ਕਦੀ ਤੁਸੀਂ ਆਖਿਆ?
ਬਹੁਤ ਕਹਿੰਦੇ ਆ, ਕਹਿੰਦੇ ਕਿਉਂ ਨਹੀਂ, ਬਹੁਤ ਕਹਿੰਦੇ ਆ।
ਤਾਂ ਹੁਣ ਜਦੋਂ ਵੋਟਾਂ ਮੰਗਣ ਆਉਣਗੇ ਉਦੋਂ ਇੱਕ ਵਾਰੀ ਇਸ ਗਲੀ ਦੇ ਵਿੱਚੋਂ ਟਪਾਇਓ।
ਟਪਾਵਾਂਗੇ ਕੋਈ ਨਾ ਜੀ, ਪਾਣੀ ਨਾ ਭਰ ਕੇ ਟਪਾਵਾਂਗੇ। ਜਾਂ ਹੁਣ ਆਊਗਾ ਪਾਣੀ, ਲੱਗ ਜੂ ਪਤਾ ਵੀ ਕਿੰਨਾ ਕੁ ਆਪ ਕਿੰਨੇ ਕੁ ਕੱਪੜਿਆਂ 'ਚ ਚੜ ਕੇ ਲੰਘਦੇ ਆਗੇ, ਪਤਾ ਫੇਰ ਲੱਗਦਾ ਹੁੰਦਾ।
ਬਿਲਕੁਲ, ਇੱਥੇ ਇੱਕ ਭੈਣ ਹੈਂਡੀਕੈਪਟ ਖੜੀ ਆ। ਭੈਣ,
ਸਤਿ ਸ੍ਰੀ ਅਕਾਲ ਜੀ।
ਕਿਵੇਂ ਤੁਹਾਨੂੰ ਇੱਕ ਜਿਹੜੀ ਉਹ ਪੈਨਸ਼ਨ ਵਗੈਰਾ ਜਾਂ ਹੋਰ ਵੀ ਕੁਝ ਮਿਲਦਾ?
ਹਾਂਜੀ, ਮਿਲਦੀ ਹੈ ਜੀ ਪੈਨਸ਼ਨ।
ਕਦੀ ਗਲੀ ਬਾਰੇ ਨਹੀਂ ਤੁਸੀਂ ਫਰਿਆਦ ਕੀਤੀ?
ਜੀ ਬਹੁਤ ਵਾਰੀ ਕਿਹਾ ਜੀ, ਰਿਪੋਰਟ ਲੈਣ ਆਉਂਦੇ ਆ ਉਦੋਂ ਆ ਹਰ ਵਾਰ ਕਹਿ ਦਿੰਦੇ ਆ ਵੀ ਅਸੀਂ ਬੀਹੀ ਬਣਾਵਾਂਗੇ, ਵੀ ਸਾਨੂੰ ਵੋਟ ਦਿਓ, ਤੇ ਹਾਰ ਵੀ ਪਾ ਪਾ ਜਾਂਦੇ ਆ, ਫੋਟੋਆਂ ਖਿੱਚ ਕੇ ਬਹੁਤ ਕੁਝ ਕਰਦੇ ਆ, ਬਾਅਦ ਚ ਨਹੀਂ ਪੁੱਛਦੇ ਕੁਛ ਵੀ।
ਬਾਅਦ 'ਚ ਕੀ ਪੁੱਛਣਾ ਜਦੋਂ ਜਿੱਤ ਕੇ ਚਲੇ ਗਏ।
ਜਿੱਤ ਕੇ ਚਲੇ ਜਾਂਦੇ ਆ, ਫੇਰ ਨਹੀਂ ਪੁੱਛਦੇ ਕੁਛ ਵੀ ਬੀਹੀ ਨੂੰ।
ਬਿਲਕੁਲ, ਇੱਥੇ ਵੀਰ ਇੱਕ ਹੋਰ ਖੜੇ, ਉਹਨਾਂ ਨਾਲ ਗੱਲ ਕਰਾਂਗੇ। ਬਾਈ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਪ੍ਰੀਤ ਹੈ। ਅੰਨੇ ਲੀਡਰ ਆਉਂਦੇ ਇੱਥੇ ਅੱਖਾਂ ਮੀਚ ਕੇ ਵੀ ਉਹਨਾਂ ਨੂੰ ਦਾ ਕੁਝ ਨਹੀਂ।
ਨਹੀਂ, ਤੁਸੀਂ ਉਹਨਾਂ ਦੀ ਅੱਖਾਂ ਨਹੀਂ ਖੋਲਦੇ?
ਅਸੀਂ ਖੋਲਣੇ ਐਤਕੀ, ਖੋਲ ਦਾਂਗੇ, ਉਂਗਲੀ ਖੋਲ ਦਿਓ ਐਤਕੀ ਉਹਨਾਂ ਦੀਆਂ ਅੱਖਾਂ ਦੀ, ਐਤਕੀ ਖੋਲ ਦਾਂਗੇ। ਜਦੋਂ ਵੋਟ ਹੀ ਨਾ ਪਾਈ, ਆਪੇ ਖੁੱਲ ਜਾਣਗੀਆਂ ਅੱਖਾਂ ਉਹਨਾਂ ਦੀਆਂ।
ਮਤਲਬ ਵੋਟ ਹੀ ਨਹੀਂ ਪਾਉਣੀ?
ਨਾ, ਕੋਈ ਪਸੰਦ ਹੀ ਨਹੀਂ ਹੈਗਾ। ਕੀ ਹੈ ਇਹ? ਆਹ ਅਸਲ ਗੰਦ ਨਹੀਂ ਤੇਰੇ ਸਾਹਮਣੇ।
ਐਮਸੀ ਸਾਹਿਬ ਨੇ ਤਾਂ ਕੁਛ ਨਾ ਕੁਛ ਕੀਤਾ ਹੀ ਹੋਊਗਾ।
ਮੈਂ ਗੇੜਾ ਮਾਰ ਕੇ ਵਗ ਜਾਂਦੇ ਵਿਚਾਰੇ, ਉਹਨਾਂ ਪਤਾ ਬਣੀ ਜਾਂਦੀ ਹੈ। ਜਿਵੇਂ ਆਪਦੇ ਮਗਰ ਸੁਹਾਗੇ ਪਾਈ ਫਿਰਦੇ ਹੁੰਦੇ, ਉਹ ਤਾਂ ਐਂ ਲੈ ਫਿਰਦੇ ਹੁੰਦੇ ਨੇ ਵੀ ਅਸੀਂ ਪਾਸ ਕਰ ਦਿੰਦੇ ਬਸ।
ਪਾਸ ਹੋ ਗਈ? ਨਹੀਂ, ਗਲੀ ਪਾਸ ਹੋ ਗਈ ਕਹਿੰਦੇ।
ਹਾਂ, ਪਾਸ ਤਾਂ ਵਾਧੂ ਵਾਰੀ ਹੋ ਗਈ ਬਈ ਇੱਥੇ।
ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਗਲੀ ਨੂੰ?
ਇਹਨੂੰ ਬਾਈ ਜੀ 15 ਸਾਲ ਹੋ ਗਏ ਨੇ।
ਫਿਰ ਤੁਸੀਂ ਜੇ ਕਈ ਵਾਰੀ ਅਫਸਰਾਂ ਕੋਲ ਜਾਂਦੇ ਹੋ, ਕੁਛ ਕਹਿੰਦੇ ਆ?
ਇਹ ਪਿਛਲੀ ਵਾਰ ਵੀ ਕਹਿੰਦੇ ਪਾਸ ਹੋ ਗਈ। ਅਸੀਂ ਘੱਟ ਤੋਂ ਘੱਟ ਵੀ 4-5 ਤਾਂ ਹੈਂਡੀਕੈਪਟ ਰਹੇ ਨੇ ਇੱਥੇ। ਹੁਣ ਵੀ ਜਾ ਆਏ, ਖੜ ਜੋ ਬਣਾ ਦਾਂਗੇ, ਚੋਣ ਜਾਬਤਾ ਲੱਗ ਰਿਹਾ, ਬਣਾ ਦਾਂਗੇ।
ਪਰ ਕੋਈ ਸੁਣਵਾਈ ਨਹੀਂ।
ਕੋਈ ਸਾਰ ਨਹੀਂ ਲੈ ਰਿਹਾ।
ਜਦੋਂ ਇੱਥੇ ਹੁਣ ਲੀਡਰ ਵੋਟਾਂ ਮੰਗਣ ਆਉਂਦੇ ਆ, ਉਹਨਾਂ ਨੂੰ ਨਹੀਂ ਕਦੀ ਵਿਖਾਇਆ?
ਉਹਨਾਂ ਨੂੰ ਵੀ ਦਿਖਾਉਣੇ ਆ ਜੀ, ਲੀਡਰਾਂ ਨੂੰ ਹੁਣ ਕਿਹੜਾ ਦੀਂਦਾ ਨਹੀਂਗਾ, ਉਹਨਾਂ ਨੂੰ ਵੀ ਦਿਖਾਉਣੇ ਆ।
ਜੇਕਰ ਜ਼ਮੀਨੀ ਹਕੀਕਤ ਤੁਹਾਨੂੰ ਵਿਖਾਈਏ ਤਾਂ ਉਹ ਇਹ ਹੈ, ਕਿਉਂਕਿ ਜੇ ਸਾਡੇ ਏਰੀਏ ਦੇ ਵਿੱਚ ਕੋਈ ਲੀਡਰ ਆਉਂਦਾ ਹੈ, ਕੋਈ ਲੋਕ ਸਭਾ ਦਾ, ਕੋਈ ਵਿਧਾਨ ਸਭਾ ਦਾ ਕੋਈ ਵੀ ਇੱਕ ਨੁਮਾਇੰਦਾ ਆਉਂਦਾ ਆ, ਜਾਂ ਜਿੱਤ ਕੇ ਆਉਂਦਾ ਜਾਂ ਵੋਟਾਂ ਮੰਗਣ ਵਾਸਤੇ ਆਉਂਦਾ, ਪਰ ਉਹਦੇ ਵਿੱਚ ਹੁੰਦਾ ਕੀ ਆ, ਕੱਲਾ ਉਹ ਕਿਸੇ ਇੱਕ ਘਰ ਦੇ ਵਿੱਚ ਪ੍ਰੋਗਰਾਮ ਹੁੰਦਾ, ਇਕੱਠ ਹੁੰਦਾ, ਇਕੱਠ ਨੂੰ ਵਿਖਾ ਕੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ, ਵੱਡੇ ਵੱਡੇ ਵਾਅਦੇ ਕਰਕੇ ਤੇ ਇੱਕ ਵਾਰ ਫੇਰ ਵੋਟਾਂ ਲੈ ਕੇ ਉਹ ਜਿੱਤ ਜਾਂਦੇ ਆ। ਪਰ ਆ ਜ਼ਮੀਨੀ ਹਕੀਕਤ ਨੂੰ ਕੋਈ ਨਹੀਂ ਜਾਣਦਾ ਕਿ ਲੋਕ ਜਿਹੜੇ ਆ ਇੱਥੋਂ ਬਹੁਤ ਜਿਵੇਂ ਸਮੈਲ ਆ ਰਹੀ ਆ, ਸਾਰੇ ਪਾਸੇ ਚਿੱਕੜ ਆ, ਲੰਘਣ ਨੂੰ ਲਾਂਘਾ ਨਹੀਂ ਹੈਗਾ। ਜੇਕਰ ਇਹ ਗਲੀਆਂ ਵੀ ਪੱਕੀਆਂ ਹੋਣ, ਉੱਚੀਆਂ ਹੋਣ, ਤਾਂ ਹੋ ਸਕਦਾ ਇਹਨਾਂ ਲੋਕਾਂ ਦਾ ਜਿਹੜਾ ਜੀਵਨ ਪੱਧਰ ਕਿਤੇ ਨਾ ਕਿਤੇ ਸੁਧਰ ਸਕਦਾ। ਕਿ ਸਾਡੀ ਇਸ ਖਬਰ ਤੋਂ ਬਾਅਦ, ਇਸ ਵੀਡੀਓ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਲੀਡਰਾਂ ਤੱਕ ਪਹੁੰਚ ਕੇ ਕੋਈ ਕੰਨ ਦੇ ਵਿੱਚ ਖੁਜਲੀ ਕਰਦੀ ਆ, ਤਾਂ ਜੋ ਇਸ ਜ਼ਮੀਨੀ ਹਕੀਕਤ ਨੂੰ ਵੇਖਣ ਉਹ ਇੱਥੇ ਆਉਂਦੇ ਆ, ਜਾਂ ਪਹਿਲਾਂ ਵਾਂਗ ਵੱਡੇ ਵੱਡੇ ਵਾਅਦੇ ਕਰਕੇ ਆਪਦਾ ਪਹਿਲਾਂ ਵਾਂਗੂ ਆਪਦੀ ਕੁਰਸੀ ਲੈ ਕੇ ਤੇ ਪਹਿਲਾਂ ਵਾਂਗੂ ਇੱਥੋਂ ਜਾ ਕੇ ਦੁਬਾਰਾ ਸਾਡੀ ਬਾਤ ਪੁੱਛਣ ਨਹੀਂ ਆਉਂਦੇ।
ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ, ਫੋਲੋ, ਲਾਈਕ ਨਹੀਂ ਕੀਤਾ, ਉਹ ਇੱਕ ਵਾਰੀ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਇਹਦੇ ਨਾਲ ਹੀ ਦੁਬਾਰਾ ਫਿਰ ਮਿਲਦੇ ਹਾਂ। ਕੈਮਰਾਮੈਨ ਅਜੇ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।